26 ਜਨਵਰੀ ਦਾ ਦਿਹਾੜਾ ਜਿੱਥੇ ਪੂਰੇ ਦੇਸ਼ ਦੇ ਵਿੱਚ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਇਸ ਦਿਨ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਇਸੇ ਲੜੀ ਤਹਿਤ ਅੱਜ ਬਠਿੰਡਾ ਵਿਖੇ ਪੁਲਿਸ ਵੱਲੋਂ ਫਲੈਗ ਮਾਰਚ ਕੀਤਾ ਗਿਆ, ਜਿਸ ਦੀ ਅਗਵਾਈ ਡੀਐਸਪੀ ਸਿਟੀ 1 ਕੁਲਦੀਪ ਸਿੰਘ ਬਰਾੜ ਦੇ ਵੱਲੋਂ ਕੀਤੀ ਗਈ। ਇਹ ਫਲੈਗ ਮਾਰਚ ਬਠਿੰਡਾ ਦੇ ਪੁਲਿਸ ਲਾਈਨ ਤੋਂ ਸ਼ੁਰੂ ਹੋਇਆ ਤੇ ਸ਼ਹਿਰ ਦੇ ਵੱਖ-ਵੱਖ ਕੋਨਿਆਂ ਤੋਂ ਹੁੰਦਾ ਹੋਇਆ ਡੀਸੀ ਦਫ਼ਤਰ ਆ ਕੇ ਸਮਾਪਤ ਹੋਇਆ। ਇਸ ਮੌਕੇ ਡੀਐਸਪੀ ਕੁਲਦੀਪ ਸਿੰਘ ਬਰਾੜ ਨੇ ਕਿਹਾ ਕਿ 26 ਜਨਵਰੀ ਦੇ ਸ਼ੁਭ ਦਿਹਾੜੇ ਦੇ ਮੱਦੇਨਜ਼ਰ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਉਹਨਾਂ ਵੱਲੋਂ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਜਿੱਥੇ ਪੁਲਿਸ ਕਰਮਚਾਰੀਆਂ ਦੇ ਵੱਲੋਂ ਸ਼ਹਿਰ ਦੀਆਂ ਭੀੜ-ਭਾੜ ਵਾਲੀਆਂ ਥਾਵਾਂ ਦੀ ਜਾਂਚ ਕੀਤੀ ਜਾ ਰਹੀ ਹੈ, ਉੱਥੇ ਹੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਆਪਣੇ ਆਲੇ-ਦੁਆਲੇ ਸ਼ੱਕੀ ਮੂਵਮੈਂਟ ਹੁੰਦੀਆਂ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕਰਨ, ਤਾਂ ਜੋ ਸਮਾਂ ਰਹਿੰਦਿਆਂ ਹੀ ਕਾਰਵਾਈ ਕੀਤੀ ਜਾ ਸਕੇ। ਇਸ ਮੌਕੇ ਤੇ ਉਹਨਾਂ ਦੇ ਵੱਲੋਂ ਹੋਰ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ, ਉਹ ਇੱਕ ਵਾਰੀ ਸੁਣ ਲੈਂਦੇ ਹਾਂ।
26 ਜਨਵਰੀ ਦੇ ਸੰਬੰਧ ਵਿੱਚ ਅੱਜ ਅਸੀਂ ਕਵਰ ਕਰ ਰਹੇ ਹਾਂ ਸਾਰੇ ਸਿਟੀ ਬਠਿੰਡੇ ਨੂੰ। ਬਠਿੰਡਾ ਸਬ ਡਿਵੀਜ਼ਨ 1 ਔਰ 2 ਦੇ ਵਿੱਚ ਦੋਨਾਂ ਦੀ ਫੋਰਸ ਇਕੱਠੀ ਕਰਕੇ ਫਲੈਗ ਮਾਰਚ ਜਿਹੜਾ ਹੈਗਾ ਬਕਾਇਦਾ ਕੀਤਾ ਜਾਊਗਾ, ਸਾਰੇ ਸ਼ਹਿਰ ਨੂੰ ਕਵਰ ਕੀਤਾ ਜਾਊਗਾ ਇਹਦੇ 'ਚ।
ਸਰ, ਜੇਕਰ ਗੱਲ ਕੀਤੀ ਜਾਵੇ, ਕੋਈ ਕਿਸੇ ਤਰ੍ਹਾਂ ਦੀ ਕੋਈ ਇਨਪੁਟ ਹੋਵੇ ਜਾਂ ਕੋਈ ਸ਼ੱਕੀ ਥਾਵਾਂ ਤੁਹਾਡੇ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਹੋਣ?
ਨਹੀਂ, ਉਹ ਸਾਡੀਆਂ ਅੰਦਰੂਨੀ ਗੱਲਾਂ ਹੈਗੀਆਂ। ਅਸੀਂ ਆਪਣਾ ਜਿਹੜਾ ਹੈਗਾ ਇਹਨੂੰ ਕਰ ਰਹੇ ਹਾਂ ਚੰਗੀ ਤਰ੍ਹਾਂ, ਤਾਂ ਕਿ ਅਮਨ ਸ਼ਾਂਤੀ ਜਿਹੜਾ ਬਹਾਲ ਰੱਖੀ ਜਾ ਸਕੇ ਔਰ 26 ਜਨਵਰੀ ਦਾ ਪ੍ਰੋਗਰਾਮ ਆ ਸੁੱਖ ਸ਼ਾਂਤੀ ਨਾਲ ਵਧੀਆ ਮਨਾਇਆ ਜਾ ਸਕੇ। ਤਿਉਹਾਰ ਆ ਜਿਹੜਾ ਨੈਸ਼ਨਲ ਲੈਵਲ ਦਾ ਤਿਉਹਾਰ ਆਪਣਾ, ਇਹਨੂੰ ਬਹੁਤ ਸਾਰੇ ਹੀ ਨਾਗਰਿਕ ਆ ਜਿਹੜਾ ਬੜਾ ਆਪਦਾ ਸ਼ਾਂਤੀ ਨਾਲ ਮਨਾ ਸਕਣ।
ਕਿਸਾਨਾਂ ਵੱਲੋਂ ਤੇ ਹੋਰ ਮੁਲਾਜ਼ਮਾਂ ਵੱਲੋਂ ਕਿਹਾ ਜਾ ਰਿਹਾ ਕਿ ਵੀ ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ ਕੱਲ੍ਹ।
ਕੋਈ ਨਹੀਂ, ਉਹਦਾ ਅਸੀਂ ਆਪਦਾ ਕਰ ਰਾਂਗੇ ਇੰਤਜ਼ਾਮ, ਦੇਖਾਂਗੇ।
ਸਰ, ਭੀੜ ਭਾੜ ਵਾਲੀਆਂ
ਟਰੈਕਟਰ ਮਾਰਚ ਹੈ ਜੀ, ਜਿਹੜਾ ਪੂਰੇ ਸ਼ਹਿਰ ਦੇ ਵਿੱਚ ਉਹਨਾਂ ਵੱਲੋਂ ਕੀਤਾ ਜਾਣਾ।
ਕੋਈ ਨਹੀਂ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਸਾਡੀ। ਉਹ 26 ਜਨਵਰੀ 'ਚ ਵੀ ਕਿਸੇ ਤਰ੍ਹਾਂ ਦਾ ਵਿਘਨ ਨਹੀਂ ਪੈਣ ਦਿਆਂਗੇ ਅਸੀਂ।
ਰੂਟ ਪਲਾਨ ਕਿਹੋ ਜਿਹਾ ਬਣਾਇਆ ਗਿਆ ਜੀ?
ਰੂਟ ਪਲਾਨ ਅਸੀਂ ਪਹਿਲਾਂ ਸਾਰਾ ਸਿਵਲ ਲਾਈਨ ਦਾ ਏਰੀਆ ਕਵਰ ਕਰਾਂਗੇ, ਉਸ ਤੋਂ ਬਾਅਦ ਕੋਤਵਾਲੀ ਦਾ, ਉਸ ਤੋਂ ਬਾਅਦ ਕਨਾਲ ਏਰੀਆ ਦਾ ਕਵਰ ਕਰਕੇ ਸਾਰਾ ਸ਼ਹਿਰ ਕਵਰ ਕਰਾਂਗੇ।
ਸਰ, ਭੀੜ ਭਾੜ ਵਾਲੀਆਂ ਥਾਵਾਂ ਨੇ, ਜਿਸ ਤਰ੍ਹਾਂ ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ, ਹੋਟਲ ਵਗੈਰਾ, ਇਹਨਾਂ ਨੂੰ ਲੈ ਕੇ ਕਿਹੋ ਜਿਹਾ?
ਇਹਨਾਂ ਦੀ ਬਕਾਇਦਾ ਸਰਚ ਚੱਲ ਰਹੀ ਆ। ਕੱਲ੍ਹ ਵੀ ਅਸੀਂ ਸਾਰੇ ਹੋਟਲਾਂ, ਸਰਾਵਾਂ, ਰੇਲਵੇ ਸਟੇਸ਼ਨ ਵਗੈਰਾ ਦੀ ਸਰਚ ਕੀਤੀ ਆ। ਅੱਜ ਵੀ ਬਕਾਇਦਾ ਇਹਦੀ ਸਰਚ ਅਸੀਂ ਸ਼ੁਰੂ ਕਰਾ ਰਹੇ ਹਾਂ। ਤੋਂ ਬਾਅਦ
ਤੇ ਕਿੰਨੀ ਕੁ ਫੋਰਸ ਲਾਈ ਜਾ ਰਹੀ ਹੈ ਫਲੈਗ ਮਾਰਚ?
ਫਲੈਗ ਮਾਰਚ ਵਿੱਚ ਸਾਡੇ ਚਾਰ ਥਾਣਿਆਂ ਦੀ ਫੋਰਸ ਲੱਗੀ ਹੋਈ ਆ। ਬਾਕੀ ਜਿਹੜੇ ਨਾਲ ਉਹ ਸਾਡੀਆਂ ਚੌਂਕੀਆਂ ਹੈਗੀਆਂ, ਉਹ ਸਾਰੀ ਫੋਰਸ ਲੱਗੀ ਹੋਈ।
ਆਮ ਲੋਕਾਂ ਨੂੰ ਕੀ ਅਪੀਲ ਕਰਦੇ?
ਆਮ ਲੋਕਾਂ ਨੂੰ ਇਹੀ ਅਪੀਲ ਆ ਵੀ ਬਿਨਾਂ ਕਿਸੇ ਡਰ ਭੈ ਤੋਂ ਸਾਡਾ ਰਾਸ਼ਟਰੀ ਤਿਉਹਾਰ ਹੈ, ਇਹਨੂੰ ਬੜੀ ਖੁਸ਼ੀ ਨਾਲ ਤੇ ਉਤਸ਼ਾਹ ਨਾਲ ਮਨਾਇਆ ਜਾਵੇ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।